ਖਬਰ ਤੁਹਾਨੂੰ ਗੁਰਦਾਸਪੁਰ ਦੇ ਪਿੰਡ ਨਵਾਂ ਬਹਾਦਰ ਦਿਖਾ ਰਹੇ ਹਾਂ, ਜਿੱਥੇ ਕਿ ਨਵਾਂ ਬਹਾਦਰ ਦੀ ਰਹਿਣ ਵਾਲੀ 48 ਸਾਲਾਂ ਇੱਕ ਔਰਤ ਨਾਲ ਕੁਝ ਦਿਨ ਪਹਿਲਾਂ ਪਿੰਡ ਦੇ ਹੀ ਰਹਿਣ ਵਾਲੇ ਇੱਕ NRI ਵਿਅਕਤੀ ਵੱਲੋਂ ਮਖੌਲਬਾਜ਼ੀ ਕੀਤੀ ਗਈ ਸੀ। ਤਾਂ ਇਸ ਮਖੌਲਬਾਜ਼ੀ ਜਦੋਂ ਉਸ ਔਰਤ ਨੇ ਵਿਰੋਧ ਕੀਤਾ ਤਾਂ ਇਸੇ ਰੰਜਿਸ਼ ਤਹਿਤ ਦੱਸਿਆ ਜਾ ਰਿਹਾ ਕਿ NRI ਵਿਅਕਤੀ ਨੇ ਬੀਤੀ ਰਾਤ ਗੁਆਂਢ ਦੀ ਇੱਕ ਹਵੇਲੀ ਵਿੱਚ, ਜਦੋਂ ਦੱਸਿਆ ਜਾ ਰਿਹਾ ਕਿ ਔਰਤ ਆਪਣੇ ਪਤੀ ਨਾਲ ਹਵੇਲੀ ਦੇ ਅੰਦਰ ਗਈ ਤਾਂ ਉਸ ਤੋਂ ਬਾਅਦ ਜਦੋਂ ਹਵੇਲੀ ਤੋਂ ਬਾਹਰ ਨਿਕਲੀ ਤਾਂ ਉਸ NRI ਨੇ ਚਾਕੂ ਨਾਲ ਦੱਸਿਆ ਜਾ ਰਿਹਾ ਕਿ ਉਸ ਔਰਤ ਦੇ ਤਿੰਨ ਵਾਰ ਕੀਤੇ। ਤਾਂ ਜ਼ਖਮੀ ਹਾਲਤ ਵਿੱਚ ਜਦੋਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਿਆ ਤਾਂ ਪਰਿਵਾਰਕ ਮੈਂਬਰਾਂ ਨੇ ਤੁਰੰਤ ਉਸ ਔਰਤ ਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੀ ਇਲਾਜ ਦੌਰਾਨ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਦੱਸਿਆ ਵੀ ਜਾ ਰਿਹਾ ਕਿ NRI ਜੋ ਕਿ 8 ਸਾਲ ਬਾਅਦ ਵਿਦੇਸ਼ ਗ੍ਰੀਸ ਤੋਂ ਕੁਝ ਦਿਨ ਪਹਿਲਾਂ ਹੀ ਪਿੰਡ ਵਾਪਸ ਪਰਤਿਆ ਸੀ ਤੇ ਆਂਦੇ ਸਾਰ ਹੀ ਇਹ ਘਟਨਾ ਵਾਪਰ ਗਈ। ਤੁਸੀਂ ਦੇਖੋ ਕਿਵੇਂ ਇੱਕ ਮਖੌਲਬਾਜ਼ੀ ਨੇ ਇੱਕ ਔਰਤ ਦੀ ਜਾਨ ਲੈ ਲਈ ਹੈ ਤੇ ਪੁਲਿਸ ਨੇ ਹੁਣ NRI ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਸ ਨੂੰ ਲੈ ਕੇ ਮੌਕੇ ਤੇ ਮੌਜੂਦ ਪਰਿਵਾਰਕ ਮੈਂਬਰਾਂ ਤੇ ਨਾਲ ਪੁਲਿਸ ਅਧਿਕਾਰੀ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਮੈਂ ਸਰਪੰਚ ਨਵਾਂ ਪਿੰਡ ਬਹਾਦਰ ਸੁਰਿੰਦਰ ਸਿੰਘ ਜੱਜ। ਰਾਤ ਦੇਰ ਰਾਤ 9:30 ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਵੀ ਇੱਦਾਂ ਦਾ ਕਰਕੇ ਜਿਹੜੀ ਵਾਰਦਾਤ ਆ ਇਹ ਨਰਿੰਦਰ ਸਿੰਘ ਨੇ ਕੀਤੀ ਆ, ਜੋ ਕਿ ਸੁਰਿੰਦਰ ਕੌਰ। ਮੈਂ ਮੌਕੇ ਮੁਤਾਬਕ ਉੱਥੇ ਪਹੁੰਚਿਆ ਰਾਤੀ 9:15 ਵਜੇ, ਪਰ ਨਿਰੰਜਨ ਸਿੰਘ son of Charan Singh, ਵਾਸੀ ਨਵਾਂ ਪਿੰਡ ਬਹਾਦਰ, ਜੋ ਕਿ 1990 ਦਾ ਵਿਦੇਸ਼ ਰਹਿੰਦਾ, ਹਰ ਸਾਲ ਦੀ ਸਾਲ ਛੁੱਟੀ ਆਉਂਦਾ ਉਹ।
ਨਰਿੰਦਰ ਸਿੰਘ son of ਕੀ ਆ?
ਤੇ ਰਾਤ ਜਦੋਂ ਆਪਾਂ ਗਏ ਆ, ਮੇਰੇ ਜਾਣ ਤੋਂ ਪਹਿਲਾਂ ਉਹ ਡੈਡ ਇਹ ਆਪਣੇ ਸੁਰਿੰਦਰ ਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ। ਮੁੜ ਕੇ ਮੈਂ ਪੁਲਿਸ ਨੂੰ ਇਨਫੋਰਮ ਕੀਤਾ।
ਸੁਰਿੰਦਰ ਕੌਰ ਨੂੰ ਕੀ ਉਹਨਾਂ ਨੇ ਕੀ ਕੋਈ ਰੰਜਿਸ਼ ਸੀ ਉਹਨਾਂ ਦੀ?
ਉਦੋਂ ਉਹਨਾਂ ਦੀ ਰੰਜਿਸ਼ ਕੋਈ 5-7 ਦਿਨ ਪਹਿਲਾਂ, ਜੋ ਉਹਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ 5-7 ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਤਕਰਾਰ ਹੋਇਆ, ਜਿਹਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰ ਵੱਲ ਨੂੰ ਆ ਰਹੇ ਸੀ ਤੇ ਉਹਨਾਂ ਨੇ ਜਿਹੜੀਆਂ ਦੋ ਤਿੰਨ ਕਿਰਚਾਂ ਮਾਰ ਕੇ ਤੇ ਉਹਦਾ ਜਿਹੜੀ ਗੰਭੀਰ ਹਾਲਤ ਵਿੱਚ ਉਹਨੂੰ ਜ਼ਖਮੀ ਕਰ ਦਿੱਤਾ।
ਲਗਭਗ ਕਿੰਨੇ ਕੁ ਵਜੇ ਦੀ ਗੱਲ ਆ?
ਤਕਰੀਬਨ 10 ਕੁ ਵਜੇ ਦੇ ਕਰੀਬ ਸੀ ਜਦੋਂ ਮੈਨੂੰ ਜ਼ਖਮੀ ਕਰਕੇ ਫਿਰ ਇਹ ਇਲਾਜ ਦੌਰਾਨ ਇਹਨਾਂ ਨੂੰ ਮੈਂ ਫੋਨ ਕੀਤਾ, ਫਿਰ ਇਹ ਹਸਪੀਟਲ ਲੈ ਕੇ ਅਬਰੋਲ ਆਏ ਨੇ ਤੇ ਦੇਰ ਰਾਤ ਬਾਅਦ 'ਚੋਂ ਕੋਈ ਸਵੇਰੇ 4 ਵਜੇ ਜਿਹੜੀ ਉਹਦੀ ਡੈਥ ਹੋ ਗਈ ਆ।
ਜ਼ਖਮੀ ਕਰਤਾ, ਫਿਰ ਕੀ ਹੋਇਆ? ਮਤਲਬ ਪਰਚਾ ਤੇ ਪੁਲਿਸ ਵੱਲੋਂ ਮੈਡਮ SHO ਕ੍ਰਿਸ਼ਮਾ ਨੇ ਦੱਸਿਆ ਕਿ ਕਰ ਲਿਆ ਗਿਆ ਦਰਜ। ਹੁਣ ਕੀ ਮੰਗ ਕਰਦੇ ਪੰਚਾਇਤ ਨੂੰ?
FIR ਉਹਦੇ ਨਿਰੰਜਨ ਸਿੰਘ son of Charan Singh ਦੇ ਖਿਲਾਫ ਦਰਜ ਕੀਤੀ ਗਈ ਆ। ਹੁਣ ਮੰਗ ਇਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਜਾਂ ਕਿ ਹੋਰ ਕੋਈ ਨੁਕਸਾਨ ਨਾ ਇਹ ਪਰਿਵਾਰ ਦਾ ਕਰ ਸਕੇ ਉਹ, ਕਿਉਂਕਿ ਨਿਰੰਜਨ ਸਿੰਘ ਹਜੇ ਤੱਕ ਬਾਹਰ ਆ, ਗ੍ਰਿਫਤ ਤੋਂ ਬਾਹਰ ਆ, ਉਹ ਇਹ ਪਰਿਵਾਰ ਦਾ ਹਜੇ ਤੱਕ ਵੀ ਨੁਕਸਾਨ ਕਰ ਸਕਦਾ। ਇਸ ਕਰਕੇ ਸਾਡੀ ਬੇਨਤੀ ਇਹੋ ਹੀ ਆ ਪੁਲਿਸ ਨੂੰ, ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਵੀ ਬੇਨਤੀ ਹੈ ਕਿ ਉਹ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਮੇਰਾ ਨਾਮ ਸਰ ਹਰਮਨਪ੍ਰੀਤ ਸਿੰਘ, ਮੈਂ ਸਰ ਨਵੇਂ ਪਿੰਡ ਬਹਾਦਰ ਰਹਿੰਦਾ ਸਰ।
ਤੇ ਕੀ ਗੱਲ ਹੋਈ ਆ?
ਸਰ ਰਾਤੀ ਸਰ ਅਣਮੁੱਲੀ ਜਿਹੀ ਗੱਲ ਤੋਂ ਸਰ ਉਹ ਲਾਗੇ ਸਰੀਕਾ ਸਾਡੇ ਨੇ ਸਰ ਚਾਕੂ ਕਿਰਚਾਂ ਮਾਰਤੀਆਂ ਸਰ ਮੰਮੀ ਦੇ। ਪਹਿਲਾਂ ਸਰ ਦੋ ਇੱਥੇ ਮਾਰੀਆਂ, ਫਿਰ ਸਰ ਇੱਥੇ ਮਾਰੀ ਇੱਕ।
ਤੇ ਕਿਹਨਾਂ ਨੇ ਮਾਰੀਆਂ, ਕੀ ਨਾਂ ਉਹਨਾਂ ਦਾ?
ਸਰ ਉਹਦਾ ਨਾਂ ਨਰਿੰਜਨ ਸਿੰਘ ਆ ਸਰ, ਉਹ ਗਰੀਸ ਰਹਿੰਦੇ ਆ ਪੱਕੇ।
ਤੇ ਕੀ ਕੋਈ ਰੰਜਿਸ਼ ਸੀ ਉਹਨਾਂ ਦੇ ਨਾਲ?
ਨਹੀਂ ਸਰ, ਕੋਈ ਨਹੀਂ ਜੀ, ਨਹੀਂ। ਕੋਈ 5-7 ਦਿਨ ਪਹਿਲਾਂ ਸਰ ਕੋਈ ਹੋਈ ਸੀ ਬੋਲ ਬਾਣੀ।
ਮਾਮੂਲੀ ਹੋਈ ਆ ਤੇ ਉਸ ਤੋਂ ਬਾਅਦ ਜੋ ਕਿਰਚਾਂ ਮਾਰਤੀਆਂ, ਫਿਰ ਕੀ ਹੋਇਆ?
ਹਾਂਜੀ। ਸਰ ਕਿਰਚਾਂ ਮਾਰ ਕੇ ਸਰ ਅਸੀਂ ਛੇਤੀ ਛੇਤੀ ਸਰ ਇੱਥੇ ਅਬਰੋਲ ਹਸਪੀਟਲ ਆਏ। ਸਰ ਅਬਰੋਲ ਹਸਪੀਟਲ ਰਾਤ ਆਏ ਅਤੇ ਸਰ 3:30 ਵਜੇ ਡੈੱਥ ਹੋ ਗਈ ਮੰਮੀ ਦੀ।
3:30 ਵਜੇ ਡੈਥ ਹੋ ਗਈ ਆ।
ਹਾਂਜੀ।
ਤੇ ਕੀ ਉਹ ਇਹਦੀ ਕੋਈ ਕੰਪਲੇਂਟ ਕੀਤੀ ਪੁਲਿਸ ਨੂੰ ਤੁਸੀਂ?
ਹਾਂਜੀ ਸਰ, ਕੀਤੀ ਸਰ। ਸਰ ਛੇਤੀ ਛੇਤੀ ਉਹਨੂੰ ਪਕੜਿਆ ਜਾਏ ਸਰ, ਫੜਿਆ ਜਾਏ, ਇਨਸਾਫ ਚਾਹੀਦਾ ਸਰ।
ਠੀਕ ਹੈ। ਗ੍ਰਿਫਤਾਰੀ ਦੀ
ਹਾਂਜੀ, ਇਹ ਕੱਲ ਸਾਨੂੰ ਰਾਤ ਨੂੰ ਅਬਰੋਲ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ ਕਿ ਇਸ ਤਰ੍ਹਾਂ ਇੱਕ ਲੇਡੀ ਜਿਹੜੇ ਹੈਗੇ ਆ ਉਹ ਵੂੰਡਸ ਦੇ ਨਾਲ ਐਡਮਿਟ ਹੋਏ ਆ, ਤੇ ਜਿਸ ਤੇ ਇਨਫੋਰਮੇਸ਼ਨ ਮਿਲਦੇ ਹੀ ASI Satpal Singh ਨੇ ਤੁਰੰਤ ਜਾ ਕੇ ਉੱਥੇ ਹਸਪੀਟਲ 'ਚ ਵਿਜ਼ਿਟ ਕੀਤਾ ਸੀ ਤੇ ਡਾਕਟਰ ਸਾਹਿਬ ਨੇ ਉਦੋਂ ਉਹਨਾਂ ਨੂੰ ਅਨਫਿਟ ਦੱਸਿਆ ਸੀਗਾ ਸਟੇਟਮੈਂਟ ਦੇਣ ਦੇ। ਤੇ ਅਰਲੀ ਮਾਰਨਿੰਗ ਸਾਨੂੰ ਫਿਰ ਇੰਟੀਮੇਸ਼ਨ ਆਈ ਕਿ 4 ਕੁ ਵਜੇ ਨਾਲ ਕਿ ਜਿਹੜੀ ਲੇਡੀ ਐਕਸਪਾਇਰ ਹੋ ਗਈ ਹੈ, ਤੇ ਅਕੋਰਡਿੰਗਲੀ ਫਿਰ ਅਸੀਂ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੀ ਕਹਾਣੀ ਕੀ ਸੀ ਕੀ ਪਰਿਵਾਰ ਵੱਲੋਂ ਕੀ ਦੱਸਿਆ ਗਿਆ?
ਇਹ ਜੀ ਰਿਲੇਟਿਵਸ ਨੇ ਦੋਨੋਂ, ਜਿਹੜੀ ਡਿਸੀਜ਼ਡ ਹੈ ਤੇ ਅਕਿਊਜ਼ਡ ਦੋਨੋਂ ਰਿਲੇਟਿਵ ਸੀਗੇ, ਸ਼ਰੀਕੇ ਚੋਂ ਲੱਗਦੇ ਨੇ, ਤੇ ਇਹਨਾਂ ਦੀ ਆਪਸੀ ਕੋਈ ਲੋਹੜੀ ਵਾਲੇ ਦਿਨ ਛੋਟੀ ਮੋਟੀ ਗੱਲ ਤੋਂ ਕੋਈ ਆਪਸੀ ਬਹਿਸਬਾਜ਼ੀ ਤਕਰਾਰ ਹੋਈ ਸੀਗੀ, ਕੋਈ ਬਹੁਤੀ ਗੱਲ ਨਹੀਂ ਸੀ ਆਪਸ ਵਿੱਚ, ਤੇ ਉਸੇ ਤੈਸ਼ ਦੇ ਵਿੱਚ ਇਸਨੇ ਇਹ ਕੰਮ ਕੀਤਾ ਜੀ।
NRI ਦੱਸਿਆ ਜਾ ਰਿਹਾ ਹੈ।
ਜੀ, ਇਹ ਦੱਸਿਆ ਜਾ ਰਿਹਾ ਬੰਦਾ ਗ੍ਰੀਸ ਤੋਂ ਆਇਆ ਸੀਗਾ ਜੀ।
ਗ੍ਰਿਫਤਾਰੀ ਲਈ ਕੀ ਅੱਗੋਂ ਗਤੀਵਿਧੀ ਤੁਹਾਡੀ?
ਜੀ, ਉਹ ਅਸੀਂ ਉਹਦੇ ਸੋਰਸ ਲਗਾਏ ਹੋਏ ਨੇ ਤੇ ਫਰਦਰ ਸਾਰੀ ਉਹਦੇ 'ਚ ਆਪਾਂ ਕਰਦੇ ਪਏ ਹਾਂ, ਲੀਡ ਮਿਲੀ ਹੈ ਤੇ ਉਹਨੂੰ ਆਪਾਂ ਫੋਲੋ ਕਰ ਰਹੇ ਹਾਂ। ਉਮੀਦ ਹੈ ਕਿ ਆਪਾਂ ਨੂੰ ਬਹੁਤ ਜਲਦੀ ਅਕਿਊਜ਼ਡ ਨੂੰ ਨੈਪ ਕਰ ਲਾਂਗੇ।